ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਸਕਦੇ ਹੋ, ਮੈਂ ਅੱਜ ਮਿਨੀ ਰੋਜ਼ ਗਾਰਡਨ ਦੇ ਮੂਹਰੇ ਆ ਗਿਆਸਪੁਰੇ ਵਿਖੇ, ਤੇ ਮੈਂ ਤੁਹਾਨੂੰ ਹਾਲਾਤ ਇਹ ਦਿਖਾਉਣਾ ਚਾਹੁੰਦਾ ਵੀ ਆ ਮੇਰੇ ਪਿੱਛੇ ਗੇਟ ਹੈ ਜਿਹੜਾ ਲੌਕਡ ਹੈ, ਤੇ ਆ ਜਰਾ ਅੰਦਰ ਦੇਖੋ ਤੁਸੀਂ ਨਜ਼ਾਰਾ park ਦਾ ਕੀ ਹੈ। ਪਾਣੀ ਪਾਣੀ, ਤੇ 48 ਘੰਟੇ ਤੋਂ ਉੱਤੇ ਹੋ ਗਿਆ ਬਾਰਿਸ਼ ਖਤਮ ਹੋਈ ਨੂੰ, ਤੇ ਉਹਦੇ ਬਾਵਜੂਦ ਇਹ ਹਾਲ ਹੈ ਵੀ ਕਿਤੇ ਵੀ ਮਤਲਬ park ਕਾਹਦਾ, ਫਿਰ ਤਾਂ ਇਹ ਟੋਭਾ ਹੀ ਹੋ ਗਿਆ ਜਿਵੇਂ ਪਿੰਡਾਂ 'ਚ ਹੁੰਦੇ ਸੀ ਪੁਰਾਣੇ, ਤੇ ਜਿਹਦਾ ਕੋਈ ਹੱਲ ਹੀ ਹੈ ਨਹੀਂਗਾ। ਅੰਦਰ ਜਾਣ ਲਈ ਰਸਤੇ ਬੰਦ ਕੀਤੇ ਨੇ। ਇੱਧਰ ਜਰਾ ਨਿਗਾਹ ਮਾਰੋ, ਦੇਖੋ ਕਿਵੇਂ ਪਾਣੀ ਹੈ, ਮੇਰਾ ਖਿਆਲ 3-3 ਫੁੱਟ ਪਾਣੀ ਹੈ। ਸੋ ਇਹੋ ਜਿਹੇ ਹਾਲਾਤ ਨੇ ਵੀ ਇੱਥੋਂ ਹੀ ਗੰਦਗੀ ਫੈਲਣੀ ਹੈ, ਇੱਥੋਂ ਹੀ ਬਿਲਕੁਲ ਵਿੱਚ ਇਲਾਕੇ ਦੇ ਭਰੀ ਆਬਾਦੀ ਦੇ ਵਿੱਚ ਹੈ ਤੇ ਲੋਕਾਂ ਦੀ ਜ਼ਿੰਦਗੀ ਬਦ ਤੋਂ ਬਦਤਰ ਬਣ ਰਹੀ ਹੈ। ਮੈਂ ਇੱਥੇ ਦੱਸਣਾ ਚਾਹੁੰਦਾ ਵੀ ਜਿਹੜੀ ਇਹਦੇ ਆਲੇ ਦੁਆਲੇ ਆ ਰੋਡ ਵੀ ਬਣੀ ਹੈ, ਜਿਹੜੀ ਸੀਮੈਂਟਡ ਰੋਡ RCC ਵਾਲੀ ਬਣੀ ਆ, ਜਿਹੜੀ ਬਣੀ ਹੈ, ਇਹ ਵੀ ਜਦੋਂ 2021 ਚ ਮੈਂ ਪਹਿਲੀ ਵਾਰ ਇੱਥੇ ਆਇਆ ਤੇ ਮੈਂ ਦੇਖਿਆ, ਉਦੋਂ ਬਾਰਿਸ਼ ਦਾ ਮੌਸਮ ਸੀਗਾ ਤੇ ਉਦੋਂ ਇਹ ਸਾਰੀ ਰੋਡ ਕੱਚੀ ਸੀ ਤੇ ਰੋਡ ਟੁੱਟੀ ਪਈ ਸੀ। ਤੇ ਜਦੋਂ ਪੁੱਛਿਆ, ਉਦੋਂ ਤਾਂ ਪਾਣੀ ਇਹ ਛਲ-ਛਲ ਕਰਦਾ ਸਾਰਾ ਸੀ, ਤੇ ਇਹ ਗੱਲ ਕਹੀ ਕਿ ਘੱਟੋ ਘੱਟ ਇਹ ਰੋਡ RCC ਦੀ ਬਣਾਓ ਤਾਂ ਕਿ ਰੋਡ ਟੁੱਟੇ ਨਾ ਤੇ ਲੋਕਾਂ ਨੂੰ ਕਿਤੇ ਆਉਣ ਜਾਣ ਦਾ ਸਾਧਨ ਰਹੇ। ਰੋਡ ਤਾਂ ਚਲੋ ਉਦੋਂ ਅਸੀਂ ਫੰਡਸ ਲਿਆਂਦੇ ਤੇ ਰੋਡ ਇਹ ਬਣ ਗਈ, ਰੋਡ ਕੰਪਲੀਟ ਹੋ ਗਈ। ਜਦੋਂ ਸਾਡੀ ਇਲੈਕਸ਼ਨ ਵੀ ਚੱਲਦੀ ਸੀ, ਉਦੋਂ ਇੱਥੇ ਤੱਕ ਤਕਰੀਬਨ ਅੱਧੀ ਬਣ ਗਈ ਸੀਗੀ, ਅੱਧੀ ਤੋਂ ਜ਼ਿਆਦਾ ਥੋੜੀ ਕੰਪਲੀਟ ਹੋਣੀ ਰਹਿੰਦੀ ਸੀ, ਹੋ ਗਈ। ਪਰ ਤੁਸੀਂ ਦੇਖੋ, ਉਸ ਤੋਂ ਬਾਅਦ ਅੱਜ ਦੋ ਤਿਹਾਈ ਹਿੱਸੇ ਸਰਕਾਰ ਦੇ ਖਤਮ ਹੋ ਚੁੱਕੇ ਨੇ। 5 ਸਾਲ ਦੀ ਸਰਕਾਰ ਹੁੰਦੀ ਹੈ, 3.5 ਸਾਲ ਹੋ ਚੁੱਕੇ ਨੇ ਤੇ ਇੱਕ ਉਸ ਤੋਂ ਬਾਅਦ ਰੁਪਈਆ ਵੀ ਉਸ ਪੈਸੇ ਤੋਂ ਇਲਾਵਾ ਇੱਥੇ ਲੱਗਿਆ ਨਹੀਂ। ਉਵੇਂ ਹੀ park ਦੇ ਹਾਲਾਤ ਨੇ, ਤੁਸੀਂ ਸਾਰਿਆਂ ਨੇ ਦੇਖਿਆ ਬਈ ਇੱਕ ਕਿਸਮ ਨਾਲ ਸਵਿਮਿੰਗ ਪੂਲ ਤਾਂ ਉਹ ਹੁੰਦਾ ਜਿਹੜਾ ਸਾਫ਼ ਪਾਣੀ ਦਾ ਹੋਏ, ਵੀ ਜਿਵੇਂ ਪਿੰਡਾਂ 'ਚ ਟੋਭੇ ਹੁੰਦੇ ਆ ਨਾ ਗੰਦੇ ਪਾਣੀ ਦੇ, ਜਿੱਥੇ ਲੋਕਾਂ ਦੀ ਜ਼ਿੰਦਗੀਆਂ ਨਾਲ ਖੇਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਆਲੇ ਦੁਆਲੇ ਵੀ ਸਾਰੇ ਸਾਰੇ ਹਾਲਾਤ ਨੇ। ਇਹਦੇ ਨਾਲ ਨਾਲ ਹੁਣ ਅੱਗੇ ਵੀ ਚੱਲਦੇ ਆ ਤੇ ਮੈਂ ਤੁਹਾਨੂੰ ਬਾਕੀ ਵੀ ਹਲਕੇ ਦੇ ਹਾਲਾਤ ਦਿਖਾਉਣਾ ਵੀ ਜਿਹੜੇ ਬਦ ਤੋਂ ਬਦਤਰ ਇਹ ਸਰਕਾਰ ਦੀ ਬਦੌਲਤ ਤੇ ਲੋਕਾਂ ਦਾ ਇੱਥੇ ਜੀਣਾ ਦੁਰਭਰ ਹੋਇਆ ਹੋਇਆ।